ਸੰਕੀਤ ਸ਼ਰਮਾ ਇਟ ਕਲਾਸ ਮਤਲਬ ਕਿ ਤੁਸੀਂ ਵਿਧਾਨ ਸਭਾ去 ਜਾ ਰਹੇ ਹੋ ਕਦੋਂ ਜਾ ਰਹੇ ਹੋ ਕਿੰਨੇ ਦਿਨ ਦਾ ਸੈਸ਼ਨ ਹੈ ਕੀ ਕਰਨ ਜਾ ਹਾਂਜੀ ਜੀ 26 ਤਰੀਕ ਦਾ ਸੈਸ਼ਨ ਹੈ ਇੱਕ ਦਿਨ ਲਈ ਅਸੀਂ ਉੱਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਕਲਸੀ ਸਾਹਿਬ ਬੈਠਦੇ ਨੇ ਉਸ ਸੀਟੇ 'ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ ਬਤੌਰ ਐਮ ਐਲ ਏ ਸ਼ਰੀ ਕਲਸੀ ਸਾਹਿਬ ਜੀ ਦੀ ਜਦੋਂ ਆਪਣੀ ਗੱਲ ਬਣ ਜਾਣਾ ਕੁਝ ਕਿੰਨੇ ਬੱਚੇ ਆ ਰਹੇ ਹੈ ਅਤੇ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ ਕੁਝ ਅਜੰਡਾ ਮਿਲਿਆ ਤੁਹਾਨੂੰ ਕੀ ਰਹੇਗਾ ਜਿਵੇਂ ਕਿ ਅਸੈਂਬਲੀ ਦੇ 117 ਮੈਂਬਰ ਨੇ ਸਾਰੇ ਮਿਲਾ ਕੇ اپੋਜੀਸ਼ਨ ਹੈ ਅੰਡਰ ਦੀ ਪਾਰਟੀ ਦੇ ਵੀ ਤੇ 117 ਬੱਚੇ ਆਨੇ ਨੇ ਅਜੰਡਾ ਸਾਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ 100 ਸਾਲਗिरा ਵੀ ਮਨਾਈ ਜਾਣੀ ਜਿਸ ਦਾ ਸਪੀਕਰ ਸਾਹਿਬ ਦਾ ਇਹ ਕਰਲਾ ਜਿਹਦੇ ਅਸੀਂ ਬਹੁਤ ਧੰਨਵਾਦੀਆਂ ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿਦਾਂ ਸਟ੍ਰੈਂਥਨ ਕਰਨਾ ਹੈ ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿਦਾਂ ਅੱਗੇ ਵਧਾਉਣਾ ਹੈ ਇਹ ਗੱਲਾਂ 'ਤੇ ਉੱਪਰ ਡਿਸਕਸ਼ਨ ਹੋਣੀ ਹੈ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਆ ਜਾ ਰਿਹਾ ਹਾਂ ਜਿੱਕਰ ਤੁਹਾਨੂੰ ਐਮ.ਐਲ.ਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ ਹੈ ਜਿੱਥੇ ਤੁਹਾਨੂੰ ਕੋ ਮੌਕਾ ਮਿਲਦਾ ਵਿਧਾਨ ਸਭਾ ਦੇ ਸਪੀਕਰ ਨਾਲ ਗੱਲ ਕਰਨ ਦਾ ਆਪਣੇ ਬਟਾਲੇ ਦੀ ਕਿਸੇ ਮੰਗ ਰੱਖਣ ਦਾ ਤੇ ਕੀ ਸੋਚ ਕੇ ਚੱਲਿਓ ਕਿਹੜੀ ਮੰਗ ਰੱਖੋਗੇ ਬਟਾਲਾ ਇੱਕ ਇੰਡਸਟਰੀਅਲ ਟਾਊਨ ਆ ਥਰੋਅਆਊਟ ਦਾ ਕੋਰਸ ਆਫ ਹਿਸਟਰੀ ਇੱਥੇ ਇੰਡਸਟਰੀ ਰਹੀ ਆ ਪਰ ਹੁਣ ਉਹ ਨਹੀਂ ਨਜ਼ਰ ਆਂਦੀ ਇਹਨੂੰ ਫਿਰ ਤੋਂ ਇਕਨੋਮਿਕ ਹੱਬ ਦੇ ਤੌਰ ਤੇ ਸਟੈਬਲਿਸ਼ ਕਰਨਾ ਇਹ ਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ ਤੇ ਜਿਹੜੀ ਵੀ ਹਿਸਟਰੀ ਦਾ ਕੋਰਸ ਆ ਅੱਗੇ ਦੇ ਰੂਪ ਸੁਨੋਲੀ ਹਿਸਟਰੀ ਇਹਦੀ ਵਿਰਾਸਤ ਦਾ ਪਤਾ ਲੱਗੇ ਰਿਚ ਹੈਰੀਟੇਜ ਦਾ ਪਤਾ ਲੱਗੇ ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਹੋਵੇ ਇੱਕ ਸਟੂਡੈਂਟ ਇੱਕ ਐਮਐਲਏ ਦੀ ਭੂਮਿਕਾ ਨਿਭਾਣਾ ਜਾਂ ਆਪਣੇ ਹੱਕ ਮੰਗਣੇ ਜਾ ਕੇ ਜਾਂ ਆਪਣੀ ਗੱਲ ਰੱਖਣੀ ਕਿੰਨਾ ਦਾ ਐਕਸਪੀਰੀਅੰਸ ਰਹੇਗਾ ਔਰ ਕਿੰਨਾ ਕਿ ਇਸ ਕੀ ਸੋਚ ਇਸ ਵੇਲੇ ਦਿਮਾਗ ਚ ਕੀ ਚੱਲ ਰਿਹਾ ਹੈ ਇਸ ਵੇਲੇ ਦਿਮਾਗ ਚ ਇਹ ਹੈ ਜੀ ਇੱਕ ਤਰ੍ਹਾਂ ਦਾ ਆਪਣੇ ਆਪ ਤੋਂ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇਹਨਾਂ ਕਾਬਲ ਸਮਝਿਆ ਹਨ ਉਹਨਾਂ ਨੂੰ ਇਹ ਓਪਰਚੁਨਿਟੀ ਮਿਲੀ ਹੈ ਹੁਣ ਬਤਾਓ ਐਜ਼ ਅ ਸਟੂਡੈਂਟ ਜੇ ਮੈਂ ਗੱਲ ਤੇ এডুকেਸ਼ਨ ਦੇ ਵਿੱਚ ਮੇਰਾ ਹੋਣਾ ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇਰਾ ਸਾਰਾ ਲੈਣਾ ਦੇਣਾ ਹੈ ਉਹਦੀ ਮੈਂ ਗੱਲ ਕਰਾਂਗਾ ਬਾਕੀ ਇੱਕ ਐਕਸਪிரஸ் ਕਰਨਾ ਹੈ ਕਿ ਐਕਸਪੋਜ਼ਰ ਮਿਲਦਾ ਬੱਚੇ ਨੂੰ ਇਕ ਉਹਨੂੰ ਆਪਣੇ ਕੌਨਫੀਡੈਂਸ ਲੈਵਲ ਆਪਣੇ ਟੈਲੈਂਟ ਆਪਣਾ ਜਿਹੜੀ ਜਿਹੜੀ ਉਹ ਫੀਲ ਚ ਵਰਕ ਕਰੇਗਾ ਅੱਗੇ ਉਹਨੂੰ ਕਈ ਇੰਟਰਸਟ ਹੈ ਕਾਫੀ ਕੁਝ ਪਰਾਂ ਲੱਗਦਾ ਸੋ ਇੱਕ ਬਹੁਤ ਵੱਡਾ ਇੱਕ ਬੜਾ ਵਧੀਆ ਪਰਾਂ ਲੱਗਾ ਪੰਜਾਬ ਸਰਕਾਰ ਦਾ ਅਸੀਂ ਇਹਦੇ ਬਹੁਤ ਧੰਨਵਾਦੀ ਹਾਂ ਫੈਸ਼ਨ ਦੇਖਣਾ ਜੀ ਫੈਸ਼ਨ ਚਲਾਣਾ ਜੀ ਕੀ ਫਰਕ ਹੈ ਸਾਸਨ ਦੇਖਣਾ ਇਹ ਬੜਾ ਵਧੀਆ ਤੁਹਾਡਾ ਸਵਾਲ ਹੈ ਫੈਸ਼ਨ ਦੇਖਣਾ ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ ਤੁਸੀਂ ਬਾਰ ਬਾਰ ਦੇਖ ਰਹੇ ਹੋ ਐਦਾਂ ਹੋ ਰਿਹਾ ਉਹ ਇਹ ਕਰ ਰਹੇ ਨੇ ਇਹਨਾਂ ਨੇ ਇਹ ਗੱਲ ਰੱਖੀ ਜੇ ਤੁਸੀਂ ਉਸ ਮੋਮੈਂਟ ਤੇ ਪ੍ਰੈਜਟ ਹੁੰਦੇ ਹੋ ਉਹ ਮੋਮੈਂਟ ਨੂੰ ਜੀਣਾ ਕਹਿੰਦੇ ਆ ਅਸੀਂ ਉਹ ਮੋਮੈਂਟ ਜੀਣੀ ਆ ਬਤੌਰ ਐਮਐਲਏ ਲੱਗਦਾ ਇੱਕ ਇੱਕ ਦਿਨ ਦਾ ਐਮਐਲਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚੇਨਿਕ ਜਾਗੇਗੀ ਸ਼ਾਇਦ ਕੱਲ ਨੂੰ ਪੋਲਿਟਿਕਸ ਚਣਾਪਵੇ ਹਾਂ ਜਰੂਰ ਦੇ ਸ਼ਹਿਰ ਵੀਰ ਦਾ ਵਨ ਬਲੋਸ ਦੇਖੋ ਪਰ ਹਾਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ